ਕਿਹਾ ਗਿਆ ਇੱਕ ਜੁਮਲੇ ਆ, ਜਿੱਦਾਂ ਬਹੁਤ ਵਾਰੀ ਅਸੀਂ ਕਹਿ ਦਿੰਦੇ ਵੀ ਹਿਟਲਰੀ ਹੁਕਮ ਆ, ਇਹ ਤਾਨਾਸ਼ਾਹ ਹੁਕਮ ਆ, ਇਸੇ ਤਾਲਿਬਾਨੀ ਇੱਕ ਕੱਟੜ ਸੰਸਥਾ ਵਾ ਜੋ ਕਹਿੰਦੀ ਕਰਕੇ ਵਿਖਾਉਂਦੀ ਆ। ਅਸੀਂ ਰਵਨੀਤ ਬਿੱਟੀ ਬਿੱਟੂ ਜੀ ਨੂੰ ਭਾਜਪਾ ਦੇ ਵਰਕਰਾਂ ਦੀਆਂ ਥਾਣਿਆਂ ਨੂੰ ਅੱਗਾਂ ਲਾਉਂਦਿਆਂ ਦੀਆਂ, ਠੀਕ ਆ, ਲੋਕਾਂ ਤੇ ਜ਼ੁਲਮ ਕਰਦੇ ਦੀਆਂ ਬਹੁਤ ਸਾਰੀਆਂ ਵੀਡੀਓ ਭੇਜ ਦਿੰਦੇ ਆ, ਫਿਰ ਉਹ ਮੰਨਣਗੇ ਵੀ ਕੀ ਭਾਜਪਾ ਵੀ ਤਾਲਿਬਾਨੀ ਹੈਗੀ ਆ। ਔਰ ਜਿੱਥੋਂ ਤੱਕ ਉਹ ਕਹਿ ਰਹੇ ਨੇ ਵੀ ਕਿਸਾਨਾਂ ਨੇ ਡੀਏਪੀ ਧੱਕੇ ਨਾਲ ਲੈ ਕੇ ਗਏ ਆ, ਬਿਲਕੁਲ ਗਲਤ ਆ। ਸਧਾਰਨ ਕਿਸਾਨ ਹੀ ਡੀਏਪੀ ਲਈ ਸੰਘਰਸ਼ ਕਰ ਰਹੇ ਆ ਔਰ ਡੀਏਪੀ ਨਾ ਪੂਰੀ ਹੋਣ ਕਰਕੇ ਜਿਹੜੀਆਂ ਜਿਮਨੀ ਚੋਣਾਂ 'ਚ ਡੀਏਪੀ ਜਾ ਰਹੀ ਸੀ ਸਪੈਸ਼ਲ, ਉਹਨਾਂ ਨੂੰ ਉਹਨੇ ਰੋਕਿਆ ਤੇ ਕਿਹਾ ਵੀ ਸਾਰਿਆਂ ਨੂੰ ਬਰਾਬਰ ਦਾ ਜਿਹੜਾ ਹਿੱਸਾ ਵੰਡਣਾ ਚਾਹੀਦਾ।
ਜਦੋਂ ਤੱਕ ਕਾਂਗਰਸ 'ਚ ਬਿੱਟੂ ਜੀ ਹੈਗੇ ਸੀ, ਉਦੋਂ ਤੱਕ ਤਾਂ ਕਿਸਾਨ ਚੰਗੇ ਲੱਗਦੇ ਸੀ ਤੇ ਅੱਜ ਕਿਉਂ ਮਾੜੇ?
ਹਾਂ, ਮੈਂ ਜਿਵੇਂ ਤੈਨੂੰ ਦੱਸਿਆ ਵੀ ਇਹੀ ਤਾਂ ਦੁੱਖ ਦੀ ਗੱਲ ਆ ਵੀ ਜਦੋਂ ਤੱਕ ਕਾਂਗਰਸ 'ਚ ਸੀਗੇ ਉਦੋਂ ਤੱਕ ਉਹਨਾਂ ਨੂੰ ਸਾਡੀ ਲਹਿਰ ਚੰਗੀ ਲੱਗਦੀ ਸੀ, ਕਿਸਾਨਾਂ ਦਾ ਅੰਦੋਲਨ ਚੰਗਾ ਲੱਗ, ਉਹਨਾਂ ਨੂੰ ਨਹੀਂ ਇਕੱਲਾ ਕੈਪਟਨ ਅਮਰਿੰਦਰ ਸਿੰਘ ਨੂੰ, ਸੁਨੀਲ ਜਾਖੜ ਜੀ ਨੂੰ, ਬੜੇ ਨੇ। ਔਰ ਜਦੋਂ ਹੁਣ ਭਾਜਪਾ ਚੱਲ ਗਏ, ਹੁਣ ਐਨਕ ਬਦਲ ਲਈ ਨਾ, ਐਨਕ 'ਚ ਬਦਲਿਆ ਫਿਰ ਸੀਨ ਹੋਰ ਨਜ਼ਰ ਆ ਰਿਹਾ। ਅੱਜ ਕਿਸਾਨ ਬੁਰੇ ਲੱਗਦੇ ਆ।